ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਦੇ ਪ੍ਰਬੰਧ ਵੱਲੋਂ, ਸੰਗਤਾਂ ਵੱਲੋਂ, ਦੇਸਾਂ ਵਿਦੇਸਾਂ ਦੀਆਂ ਸੰਗਤਾਂ ਨੂੰ, ਸਿੰਘ ਸਾਹਿਬਾਂ ਨੂੰ, ਜਥੇਬੰਦੀਆਂ ਨੂੰ, ਜਥੇਦਾਰ ਸਾਹਿਬਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਬੜੇ ਲੰਬੇ ਸਮੇਂ ਤੋਂ, ਸਾਲ ਹੋਣ ਵਾਲਾ ਹੈ, ਜਦ ਦਾ ਭਾਈ ਅਮ੍ਰਿੰਤ-ਪਾਲ ਸਿੰਘ ਹੋਣਾਂ ਨੂੰ, ਉਹਨਾਂ ਦੇ ਨਾਲ ਦੇ ਸਿੰਘਾਂ ਨੂੰ, ਵਾਰਿਸ ਪੰਜਾਬ ਦੇ ਜਥੇਬੰਦੀ ਦੇ ਸਿੰਘਾਂ ਨੂੰ, ਜਿਹੜੇ ਖਾਲਸਾ ਵਹੀਰ ਦੀ ਸੇਵਾ ਕਰ ਰਹੇ ਸੀਗੇ, ਜਿਹੜੇ ਬੱਚਿਆਂ ਨੂੰ, ਯੂਥ ਨੂੰ ਆਪਣਿਆਂ ਨੂੰ ਨਸ਼ਿਆਂ ਤੋਂ ਦੂਰ ਕਰ ਰਹੇ ਸੀਗੇ, ਉਹਨਾਂ ਨੂੰ ਸਹੀ ਦਿਸ਼ਾ ਦਿਖਾ ਰਹੇ ਸੀਗੇ, ਸਹੀ ਰਾਹ ਦਿਖਾ ਰਹੇ ਸੀ, ਸੇਵਾ ਚਲਾ ਰਹੇ ਸੀਗੇ। ਤੇ ਗਾਂਹ ਦੀ ਗਾਂਹ ਆਪਾਂ ਨੂੰ ਪਤਾ ਹੈ ਕਿ ਪੰਜਾਬ ਦੇ ਹਾਲਾਤ ਬੜੇ ਪੋਜ਼ਿਟਿਵ ਹੋ ਰਹੇ ਸੀਗੇ। ਇਹ ਸਰਕਾਰਾਂ ਤੋਂ ਦੇਖਿਆ ਨਹੀਂ ਗਿਆ ਤੇ ਸੈਂਟਰ ਨੇ ਤੇ ਪੰਜਾਬ ਸਰਕਾਰ ਨੇ ਉਹਨਾਂ ਤੇ ਕਹਿ ਸਕਦੇ ਇੱਕ ਕਿਸਮ ਦਾ ਹਮਲਾ ਬੜੇ ਬੁਰੇ ਤਰੀਕੇ ਨਾਲ ਕਰਕੇ ਉਹਨਾਂ ਨੂੰ ਡਿਬਰੂਗੜ੍ਹ ਭੇਜ ਕੇ, ਉਹਨਾਂ ਨੂੰ 2500 ਕਿਲੋਮੀਟਰ ਦੂਰ ਪਰਿਵਾਰਾਂ ਤੋਂ ਭੇਜ ਕੇ ਉਹਨਾਂ ਨੂੰ ਨਾ ਪਰਿਵਾਰਾਂ ਨੂੰ ਮਿਲਣ ਦਿੱਤਾ ਜਾ ਰਿਹਾ, ਨਾ ਉਹਨਾਂ ਨੂੰ ਲੀਗਲ ਟੀਮਾਂ ਨੂੰ ਮਿਲਣ ਦਿੱਤਾ ਜਾ ਰਿਹਾ। ਉਹਨਾਂ ਦੇ ਖਾਣਿਆਂ ਵਿੱਚ ਵੱਧ ਘੱਟ ਚੀਜ਼ਾਂ ਪਾਈਆਂ ਜਾ ਰਹੀਆਂ ਸੀ, ਜਿਵੇਂ ਤੰਬਾਕੂ ਵੀ ਪਾਇਆ ਜਾ ਰਿਹਾ ਸੀਗਾ। ਤੇ ਹੁਣ ਜਿਹੜਾ ਕੁਛ ਕੁ ਹਫ਼ਤੇ ਹੋਏ ਹਨ, ਉਹਨਾਂ ਦੇ ਜਿਹੜੇ ਪ੍ਰਾਈਵੇਟ ਏਰੀਆਜ਼ 'ਚ, ਈਵਨ ਬਾਥਰੂਮਾਂ 'ਚ ਵੀ ਕੈਮਰੇ ਲੱਭੇ ਗਏ ਸੀ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਵੱਲੋਂ ਪੰਜ ਮੈਂਬਰੀ ਕਮੇਟੀ ਦਾ ਇਕੱਠ ਕੀਤਾ ਗਿਆ ਸੀਗਾ। ਉਹਨਾਂ ਦੀਆਂ ਮੀਟਿੰਗਾਂ ਕਾਫੀ ਜ਼ਿਆਦਾ ਹੋਈਆਂ। ਉਦੋਂ ਬਾਅਦ ਉਹਨਾਂ ਨੇ ਇਹ ਫੈਸਲਾ ਲਿਆ ਕਿ 17 ਤਰੀਕ ਨੂੰ ਵੱਡਾ ਇਕੱਠ ਕੀਤਾ ਜਾਵੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ, ਜਿੱਥੇ ਮੋਰਚਾ ਲਾਇਆ ਗਿਆ ਹੈ ਵਾਰਿਸ ਪੰਜਾਬ ਦੇ ਵੱਲੋਂ, ਉਹਨਾਂ ਦੇ ਸਿੰਘਾਂ ਦੇ ਪਰਿਵਾਰਾਂ ਵੱਲੋਂ ਜਿਹੜਾ ਮੋਰਚਾ ਲਾਇਆ ਗਿਆ ਹੈ। ਸਾਧ ਸੰਗਤ ਜੀ, ਦੇਖੋ, ਤੁਹਾਨੂੰ ਪਤਾ ਹੈ ਕਿ ਜਿਹੜੇ ਸਿੰਘ ਹਨ, ਉਹਨਾਂ ਦੀ ਜਿਹੜੀ ਹੈਲਥ ਹੈ, ਜਿਹੜੀ ਉਹਨਾਂ ਦੀ ਸਿਹਤ ਹੈ, ਬਹੁਤ ਨਾਜ਼ੁਕ ਹੈ। ਜਿਹੜੇ ਪਰਿਵਾਰ ਹਨ, ਉਹਨਾਂ ਦੀ ਵੀ ਸਿਹਤ ਨਾਜ਼ੁਕ ਹੈ। ਅਸੀਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨਾਲ ਵੀ ਗੱਲ ਕੀਤੀ ਸੀ ਕੁਝ ਦਿਨ ਪਹਿਲਾਂ ਤੇ ਉਹਨਾਂ ਨੂੰ ਬੇਨਤੀ ਕੀਤੀ ਸੀ ਕੋਈ ਠੋਸ ਫੈਸਲਾ ਲਓ, ਕੁਛ ਕਦਮ ਚੱਕੋ। ਮਾਤਾ ਜੀ ਤੇ ਪਿਤਾ ਜੀ ਭਾਈ ਅਮ੍ਰਿੰਤ-ਪਾਲ ਸਿੰਘ ਹੁਣਾਂ ਦੇ ਨਾਲ ਵੀ ਗੱਲ ਕੀਤੀ ਸੀ। ਮਾਤਾ ਜੀ ਬਹੁਤ ਕਹਿੰਦੇ ਵੀ ਕਮਜ਼ੋਰੀ ਮਹਿਸੂਸ ਕਰਦੇ ਹਨ, ਪਿਤਾ ਜੀ ਵੀ ਤੁਹਾਨੂੰ ਪਤਾ ਹੈ, ਅਸੀਂ ਵੀ ਸਾਰੇ ਕਿਸੇ ਦੇ ਬੱਚੇ ਹਾਂ ਜਾਂ ਬੱਚਿਆਂ ਵਾਲੇ ਹਾਂ, ਉਹਨਾਂ ਦੇ ਦਿਲਾਂ ਤੇ ਕੀ ਬੀਤਦੀ ਹੋਵੇਗੀ। ਸੋ ਅਸੀਂ ਬੇਨਤੀ ਕਰਦੇ ਹਾਂ, ਆਪਾਂ ਹੁੰਮ ਹੁਮਾ ਕੇ ਵੱਡਾ ਕਾਫਲਾ ਲੈ ਕੇ ਉੱਥੇ ਜਾਈਏ, ਜਿਵੇਂ ਕਿ ਆਪਾਂ ਕਿਸਾਨੀ ਮੋਰਚੇ 'ਚ ਜਾਂਦੇ ਰਹੇ ਹਾਂ ਸਾਧ ਸੰਗਤ ਜੀ, ਜਿਵੇਂ ਆਪਾਂ ਹੋਰ ਸਿੰਘਾਂ ਨੂੰ ਵੀ ਛੁਡਾਉਣ ਲਈ ਆਹ ਕੁਛ ਕੁ ਟਾਈਮ ਹੋਇਆ ਆਪਾਂ ਫੇਰ ਵੱਡੇ ਇਕੱਠ ਕੀਤੇ ਸੀ। ਮੈਂ ਬੇਨਤੀ ਕਰਦਾ ਸਾਰੇ ਜਥੇਬੰਦੀਆਂ ਨੂੰ, ਨੌਜਵਾਨੀ ਨੂੰ ਤੇ ਜਿਹੜੇ ਵੀ ਕੋਈ ਆਗੂ ਹਨ, ਜਿਹੜੇ ਈਵਨ ਸਿੱਖ ਪੋਲੀਟੀਸ਼ੀਅਨ ਵੀ ਹਨ, ਕੋਈ ਵੀ ਪੋਲੀਟੀਸ਼ੀਅਨ ਹਨ ਜਿਹੜੇ ਚਾਹੁੰਦੇ ਆ ਕਿ ਜਿਹੜੀ ਫੇਅਰਨੈਸ ਦੀ ਕਹਿ ਲਓ, ਹਿਊਮੈਨਿਟੇਰੀਅਨ ਗੱਲ ਹੋਵੇ, ਜਿਹੜੀ ਇਨਸਾਫ ਪਸੰਦ ਲੋਕ ਹਨ, ਉਹ ਪਲੀਜ਼ ਕੱਲ੍ਹ ਨੂੰ 17 ਤਰੀਕ ਉੱਥੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ। ਤੇ ਜਥੇਦਾਰ ਸਾਹਿਬ, ਨਿਮਰਤਾ ਸਹਿਤ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਸਾਰਾ ਪੰਥ, ਸਿੱਖ, ਸਾਰੇ ਦੇਸਾਂ ਵਿਦੇਸਾਂ ਦੇ, ਸੰਸਾਰ ਭਰ ਦੇ ਸਿੱਖ ਤੁਹਾਡੇ ਵੱਲ ਦੇਖ ਰਹੇ ਹਨ ਕਿ ਤੁਸੀਂ ਠੋਸ ਫੈਸਲਾ ਲਓ। ਸਾਨੂੰ ਪਤਾ ਹੈ ਤੁਹਾਡੇ ਤੇ ਵੀ ਬਹੁਤ ਪ੍ਰੈਸ਼ਰ ਹੈ, ਪਰ ਪੰਥ ਤੇ ਵੀ ਬਹੁਤ ਵੱਡਾ ਪ੍ਰੈਸ਼ਰ ਹੈ। ਤੁਸੀਂ ਲੀਡ ਲਓਗੇ ਤਾਂ ਅਕਾਲ ਤਖਤ ਸਾਹਿਬ ਲੀਡ ਲਵੇਗਾ, ਤਾਂ ਸਿੱਖ ਸਾਰੇ ਤੁਹਾਡੇ ਮਗਰ ਤੁਰਨਗੇ, ਤੁਹਾਡਾ ਵੀ ਕੱਦ ਹੋਰ ਵੀ ਵੱਡਾ ਹੋਵੇਗਾ। ਇੰਨੀ ਹੋਈ ਅਸੀਂ ਨਹੀਂ ਤੁਹਾਨੂੰ ਕੁਝ ਦੱਸ ਸਕਦੇ। ਜਦੋਂ ਆਪਣੀ ਗੱਲ ਵੀ ਹੋਈ ਸੀ ਫੋਨ ਤੇ, ਅਸੀਂ ਤੁਹਾਨੂੰ ਕਿਹਾ ਸੀ ਅਸੀਂ ਨਹੀਂ ਤੁਹਾਨੂੰ ਦੱਸ ਸਕਦੇ, ਤੁਸੀਂ ਸਾਡੇ ਨਾਲੋਂ ਸਿਆਣੇ ਹਾਂ, ਪਰ ਕਿੰਨਾ ਕੁ ਚਿਰ ਆਪਾਂ ਆਹ ਗੁਲਾਮੀ ਦੀਆਂ ਜੰਜੀਰਾਂ 'ਚ ਜਕੜੇ ਰਵਾਂਗੇ? ਕਿੰਨਾ ਕੁ ਚਿਰ ਟੌਰਚਰ ਹੋਈ ਜਾਵੇਗਾ ਆਪਣਾ ਪੰਥ? ਇੱਕ ਕਿਸਮ ਦਾ ਮੈਂ ਕਹਿੰਦਾ, ਇੰਨਾ ਜ਼ਿਆਦਾ ਆਪਣੇ ਨਾਲ ਹਮਲੇ ਹੋ ਰਹੇ ਹਨ, ਆਪਾਂ ਜਿੱਦਾਂ ਇੱਕ ਕਿਸਮ ਦੇ ਪੰਥਕ ਤੌਰ ਤੇ ਬੌਂਦਲ ਗਏ ਹਾਂ ਤੇ ਆਪਾਂ ਨੂੰ ਲੋੜ ਹੈ, ਜਿੱਦਾਂ ਕਿ ਕੋਈ ਪਰਿਵਾਰ ਹੁੰਦਾ, ਉਹਦੇ ਮਾਤਾ ਪਿਤਾ ਹੁੰਦੇ ਹਨ, ਉਹ ਦਿਖਾਉਂਦੇ ਹੁੰਦੇ ਆ, ਲੀਹ ਦਿਖਾਉਂਦੇ ਹੁੰਦੇ ਆ ਵੀ ਪੁੱਤ ਇੱਧਰ ਨੂੰ ਜਾਓ। ਅਸੀਂ ਜਥੇਦਾਰ ਸਾਹਿਬ ਤੁਹਾਡੇ ਵੱਲ ਦੇਖ ਰਹੇ ਹਾਂ, ਪਲੀਜ਼ ਕੋਈ ਠੋਸ ਕਦਮ ਚੱਕੋ, ਕਿਉਂਕਿ ਸਾਨੂੰ ਜਿਹੜਾ ਪਤਾ ਲੱਗ ਰਿਹਾ ਵਾ ਕਿ ਬਹੁਤ ਪ੍ਰੈਸ਼ਰ ਪਾਇਆ ਜਾ ਰਿਹਾ ਸਿੰਘਾਂ ਤੇ ਕਿ ਕੱਲ੍ਹ ਦਾ ਇਕੱਠ ਵੀ ਕਿਵੇਂ ਨਾ ਕਿਵੇਂ ਫੇਲ ਹੋ ਜਾਵੇ, ਟੋਰਪੀਡੋ ਹੋ ਜਾਵੇ। ਸੋ ਇੱਕ ਵਾਰ ਫੇਰ ਜਥੇਦਾਰ ਸਾਹਿਬ ਬੇਨਤੀ ਕਰਦੇ ਹਾਂ ਕਿ ਪਲੀਜ਼ ਤੁਸੀਂ ਕੋਈ ਜਿੰਨਾ ਵੀ ਤੁਹਾਨੂੰ ਲੱਗਦਾ ਤੁਸੀਂ ਸਖਤ ਸਖਤ ਕਦਮ ਚੱਕੋ ਕਿ ਪੰਥ ਤੁਹਾਡੇ ਨਾਲ ਤੁਰੇ। ਇੰਨਾ ਹੀ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।